ਕਟਾਰੀਆ ਸਾਹਿਬ, ਤੁਸੀਂ ਚੋਣ ਜਿਹੜੀ ਆ ਜਿੱਤ ਦੀ ਹਾਸਲ ਕੀਤੀ ਆ, ਇਹਦੇ ਵਾਸਤੇ ਜਿਹੜੇ ਸਾਡੀ ਆਮ ਮੁਹੱਲੇ ਨਿਵਾਸੀ ਆ, ਉਹਨਾਂ ਨੂੰ ਕੀ ਮੈਸੇਜ ਆ ਤੁਹਾਡਾ?
ਮੈਨੂੰ ਇੱਥੇ 36 ਸਾਲ ਹੋ ਗਏ ਇਸ ਮੁਹੱਲੇ 'ਚ ਰਹਿੰਦੇ ਨੂੰ। 36 ਸਾਲ ਤੋਂ ਹੀ ਨਗਰ ਕੌਂਸਲ ਦੇ ਸਾਡੇ ਦੇ ਇੱਥੇ ਨਾ ਬਣਦੇ ਆ ਰਹੇ MC, ਪਰ ਜਿਹੜੀ ਸਮੱਸਿਆ ਇੱਥੇ ਜਿਉਂ ਦੀ ਤਿਉਂ ਖੜ੍ਹੀ ਆ। ਮੁਹੱਲੇ ਪ੍ਰੇਮਪੁਰੇ ਨੇ ਬਹੁਤ ਕੋਸ਼ਿਸ਼ ਕੀਤੀ ਕਿ ਸਾਡੇ ਮੁਹੱਲੇ ਪ੍ਰੇਮਪੁਰੇ ਦਾ ਲੋਕਲ ਜਿਹੜਾ ਕੈਂਡੀਡੇਟ ਜਿੱਤੇ। ਜੇ ਦੋ ਚੌਂ ਬੰਦਿਆਂ ਨੇ ਖੜ੍ਹੇ ਹੋਣ ਦੀ ਕੋਸ਼ਿਸ਼ ਕੀਤੀ ਆ, ਉਹ ਵਿਚਾਰੇ ਨਹੀਂ ਜਿੱਤ ਸਕੇ। ਤੇ ਬਾਹਰਲੇ ਮੁਹੱਲੇ ਜਾ ਕੇ ਲੋਕ ਇੱਥੇ ਜਿੱਤ ਕੇ ਚੱਲ ਜਾਂਦੇ ਸੀ, ਮੁੜ ਕੇ ਮੁਹੱਲੇ 'ਚ ਨਹੀਂ ਕੋਈ ਆ ਕੇ ਵੜਦਾ ਸੀ। ਇਸ ਕਰਕੇ ਮੈਨੂੰ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਨੇ ਗੱਲ ਕਹੀ, ਅਸੀਂ ਡਿਮਾਂਡ ਰੱਖਦੇ ਸੀ, ਸਾਡੇ ਸੀਵਰ ਦੀ ਬਲੋਕੇਜ ਹੈ, ਸਾਡੀ 13 ਗਲੀਆਂ ਦੀ ਬਲੋਕੇਜ ਹੈ, ਕੁਛ ਫਰੈਂਡ ਕਲੋਨੀ ਦੀ ਬਲੋਕੇਜ ਹੈ। ਸਭ ਤੋਂ ਵੱਡੀ ਸਮੱਸਿਆ ਜਿਹੜੇ ਪਟੇਲ ਆ, ਜਿਹਨੂੰ ਪੌਸ਼ ਏਰੀਆ ਕਹਿੰਦੇ ਆ, ਉੱਥੇ ਬਰਸਾਤੀ ਪਾਣੀ 3-3 ਫੁੱਟ ਖੜ੍ਹਦਾ ਔਰ ਲੋਕਾਂ ਦੇ ਘਰਾਂ 'ਚ ਵੀ 3-3 ਫੁੱਟ ਪਾਣੀ ਖੜ੍ਹਦਾ। ਇਹ ਸਾਰੀ ਸਮੱਸਿਆ ਵੀ ਹੱਲ ਨਹੀਂ ਹੁੰਦੀ। ਫਿਰ ਧਾਲੀਵਾਲ ਨੇ ਕਿਹਾ ਵੀ ਯਾਰ ਤੂੰ ਆਪ ਅੱਗੇ ਆ ਜਾ, ਤੂੰ ਚੋਣ ਜਿੱਤ ਕੇ ਜਿਹੜੀ ਹੈ ਇਹਨੂੰ ਮਸਲਾ ਹੱਲ ਕਰ, ਹੈ ਨਾ। ਤਾਂ ਮੈਂ ਅੱਗੇ ਆਉਣਾ ਪਿਆ, ਮੈਂ ਆਪ ਇਹ ਚੋਣ ਜਿਹੜੀ ਆ ਆਪ ਲੜੀ।
ਸਰ, ਇੱਕ ਤੁਹਾਡੇ ਮਸਲੇ ਦੇ ਵਿੱਚ ਜਦੋਂ ਬਾਰਿਸ਼ ਹੁੰਦੀ ਆ, ਇਹਦੇ ਵਿੱਚ ਪਾਣੀ ਲੱਕ ਲੱਕ ਤੱਕ ਖੜ੍ਹ ਜਾਂਦਾ, ਤੇ ਉਹ ਸਮੱਸਿਆ ਆਪਾਂ ਹੱਲ ਕਿੱਦਾਂ ਕਰਾਂਗੇ?
ਬਿਲਕੁਲ, ਬਲਕਿ ਇਹ ਜਿਹੜਾ ਸਾਡੇ ਸੀਵਰੇਜ ਜੀ, ਬਹੁਤ ਵੱਡਾ ਸੀਵਰੇਜ ਹੈ, 3, 3.5 ਫੁੱਟ ਦਾ ਸੀਵਰੇਜ ਹੈ ਜੀ। ਉਹਦੀ ਕੋਈ ਸਮੱਸਿਆ ਨਹੀਂ ਸੀਵਰੇਜ ਦੀ। ਚੱਕਰ ਇਹ ਸਮੱਸਿਆ ਹੈ ਕਿ ਸੀਵਰੇਜ ਦੇ ਵਿੱਚ ਮਿੱਟੀ ਬਹੁਤ ਭਰ ਚੁੱਕੀ ਹੈ। 90% ਜਿਹੜਾ ਸੀਵਰੇਜ ਜੀ ਉਹ ਮਿੱਟੀ ਦੇ ਨਾਲ ਬਲੌਕ ਹੋ ਚੁੱਕਾ ਹੈ। ਉਹਦੀ ਸਫਾਈ ਦੀ ਲੋੜ ਹੈ ਕਿ ਵੱਡੀ ਮਸ਼ੀਨ ਜਿਹੜੀ ਹੈ ਨਗਰ ਕੌਂਸਲ ਕੋਲ ਹੈ ਨਹੀਂ ਗੀ। ਜਿੱਥੇ ਵੀ ਕਿਤੇ ਬਾਹਰ ਹੋਵੇ, ਜੇ ਲੁਧਿਆਣੇ ਜਾਂ ਵੱਡੀਆਂ ਨਗਰ ਕੌਂਸਲ ਹੋਊਗੀ, ਉਹ ਫਿਰ ਲਿਆ ਕੇ ਮੈਂ ਮੇਅਰ ਨੂੰ ਕਹਾਂਗਾ, ਪ੍ਰੈਸ਼ਰ ਵੀ ਪਾਵਾਂਗਾ, ਬੇਨਤੀ ਵੀ ਕਰਾਂਗਾ, ਕਮਿਸ਼ਨਰ ਨੂੰ ਵੀ ਕਹਾਂਗਾ, ਤੇ ਉਹ ਅਸੀਂ ਮਸ਼ੀਨ ਲਿਆ ਕੇ ਬਰਸਾਤ ਤੋਂ ਪਹਿਲਾਂ ਪਹਿਲਾਂ ਜਿੰਨੀ ਇਹਦੇ ਵਿੱਚ ਮਿੱਟੀ ਆ ਸਾਰੀ, ਸ਼ਿਵਪੁਰੀ ਤੋਂ ਲੈ ਕੇ ਉਹ ਬੰਗਾ ਰੋਡ ਤੱਕ, ਪਲਾਹੀ ਗੇਟ ਤੱਕ ਅਸੀਂ ਉੱਥੋਂ ਮਿੱਟੀ ਕਢਾ ਕੇ ਸਾਰੀ ਸੀਵਰ ਨੂੰ ਸਫਾਈ ਕਰਾਵਾਂਗੇ ਤੇ ਪਾਣੀ ਦੀ ਸਮੱਸਿਆ ਕਦੇ ਨਹੀਂ ਆਊਗੀ।
ਦੁਆਬਾ ਨਿਊਜ਼ ਨਾਲ ਗੱਲਬਾਤ ਲਈ ਧੰਨਵਾਦ ਜੀ ਤੁਹਾਡਾ।
ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਪਰਸਨਲ ਤੌਰ ਤੇ ਦੁਆਬਾ ਨਿਊਜ਼ ਦਾ। ਤੁਸੀਂ ਇਹ ਸਾਡੀ ਸਮੱਸਿਆ ਮੁਹੱਲੇ ਦੀ ਚੱਕੀ ਆ ਔਰ ਖਾਸ ਕਰਕੇ ਮੈਨੂੰ ਮਿਲਣ ਆਏ ਆ, ਦੋਸਤੀ ਤੌਰ ਤੇ ਵੀ, ਭਰਾਵਾਂ ਤੌਰ ਤੇ ਮੈਂ ਤੁਹਾਡਾ ਧੰਨਵਾਦ ਕਰਦਾ। ਤੁਸੀਂ ਮੇਰੀ ਸਿਸਟਰ ਆਈ ਆ, ਇਹਨਾਂ ਨੇ ਮਾਣ ਕੀਤਾ, ਉਹਨੂੰ ਕੈਸ਼ ਕੀਤਾ। ਮੇਰੇ ਦੋਸਤ ਸਾਰੇ ਸੱਜਣ ਆਏ ਆ, ਜਿਨ੍ਹਾਂ ਨੇ ਸਹਿਯੋਗ ਦਿੱਤਾ, ਮੈਂ ਇਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ, ਨਗਰ ਕੌਂਸਲ ਮੁਹੱਲਾ ਦਾ ਕਰਦਾ। Thanks.